ਮੁੱਖ ਮੰਤਰੀ ਭਗਵੰਤ ਮਾਨ ਦਾ dream project school of eminence ਦਮ ਤੋੜਦਾ ਨਜ਼ਰ ਆਉਂਦਾ ਹੈ। ਸਕੂਲ ਦੇ ਵਿੱਚ ਬੱਚੇ ਜਾਣ ਦੇ ਲਈ ਰਾਜੀ ਨਹੀਂ, ਦਾਖਲਾ ਨਹੀਂ ਲੈ ਰਹੇ। ਛੇ ਹਜ਼ਾਰ ਸੀਟਾਂ ਇਸ ਵਾਰ ਖਾਲੀ ਰਹਿ ਗਈਆਂ ਨੇ। ਛੇ ਹਜ਼ਾਰ ਸੀਟਾਂ ਦੇ ਵਿੱਚ ਬੱਚਿਆਂ ਨੇ ਦਾਖਲੇ ਨਹੀਂ ਲਏ। ਛੇ ਹਜ਼ਾਰ ਸੀਟਾਂ ਖਾਲੀ ਰਹਿਣ ਦਾ ਮਤਲਬ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚਿਆਂ ਨੇ ਇੱਥੇ ਦਾਖਲਾ ਲੈਣ ਤੋਂ ਨਾ ਕਰ ਦਿੱਤੀ ਹੈ। ਪੂਰੀ ਖਬਰ ਕੀ ਹੈ, ਤੁਹਾਨੂੰ ਖੋਲ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੜੀ ਸ਼ਿੱਦਤ ਦੇ ਨਾਲ, ਬੜੇ ਜ਼ੋਰ ਸ਼ੋਰ ਦੇ ਨਾਲ ਸਕੂਲ ਆਫ ਐਮੀਨੈਂਸ ਸ਼ੁਰੂ ਕੀਤੇ ਸੀ ਤੇ ਕਿਹਾ ਸੀ ਕਿ ਬੱਚਿਆਂ ਨੂੰ ਸ਼ੁਰੂ ਤੋਂ ਹੀ, ਯਾਨੀ ਕਿ ਅੱਠਵੀਂ ਨੌਵੀਂ ਤੋਂ ਹੀ ਅਸੀਂ ਇੱਕ ਕਿੱਤੇ ਦੇ ਨਾਲ, ਇੱਕ ਪ੍ਰੋਫੈਸ਼ਨ ਦੇ ਨਾਲ ਜੋੜ ਦੇਵਾਂਗੇ, ਪਰ ਉਹ ਹੁਣ ਦਮ ਤੋੜਦਾ ਹੋਇਆ ਨਜ਼ਰ ਆ ਰਿਹਾ। ਛੇ ਹਜ਼ਾਰ ਅਸਾਮੀਆਂ ਜਿਹੜੀਆਂ ਨੇ, ਸੀਟਾਂ ਨੇ ਜਿਹੜੀਆਂ, ਉਹ ਖਾਲੀ ਨੇ। ਛੇ ਹਜ਼ਾਰ ਸੀਟਾਂ ਦਾ ਖਾਲੀ ਰਹਿਣ ਦਾ ਮਤਲਬ ਇਹ ਹੈ ਕਿ ਲਗਭਗ ਅੱਧੋ ਅੱਧ ਦਾ ਫਰਕ ਹੈ ਜਿਹੜਾ ਡਾਟਾ ਸਰਕਾਰ ਦੇ ਰਹੀ ਹੈ। ਇਸ ਦੇ ਮੁਕਾਬਲੇ ਜੇਕਰ ਛੇ ਹਜ਼ਾਰ ਸੀਟਾਂ ਖਾਲੀ ਰਹਿੰਦੀਆਂ ਨੇ ਤਾਂ ਸਿੱਧੀ ਗੱਲ ਹੈ ਕਿ ਬੱਚੇ ਰੁਚੀ ਨਹੀਂ ਲੈ ਰਹੇ ਇਹਨਾਂ ਸਕੂਲਾਂ ਦੇ ਵਿੱਚ ਜਾਣ ਦੇ ਲਈ। ਤਿੰਨ ਵਾਰ ਕਾਉਂਸਲਿੰਗਾਂ ਕਰਨ ਦੇ ਬਾਵਜੂਦ ਵੀ ਇਹ ਸੀਟਾਂ ਭਰਨ ਦਾ ਨਾਂ ਨਹੀਂ ਲੈ ਰਹੀਆਂ। ਆਖਿਰਕਾਰ ਕਮੀਆਂ ਕਿੱਥੇ ਨੇ, ਕੀ ਮਾਮਲਾ, ਇਹਦੇ ਬਾਰੇ ਗੱਲ ਕਰਦੇ ਹਾਂ। ਸਿੱਖਿਆ ਕ੍ਰਾਂਤੀ ਦਾ ਨਾਅਰਾ ਲੈ ਕੇ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਦਿੱਲੀ ਮਾਡਲ ਦੀ ਤਰਜ਼ ਤੇ ਸੂਬੇ ਭਰ 'ਚ ਖੋਲ੍ਹੇ ਗਏ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਨੂੰ ਵਿਦਿਆਰਥੀ ਮੂੰਹ ਨਹੀਂ ਲਾ ਰਹੇ। ਹਾਲਤ ਇਹ ਹੈ ਕਿ ਚਾਲੂ ਵਿੱਦਿਅਕ ਸੈਸ਼ਨ ਦੇ ਦੌਰਾਨ ਇਹਨਾਂ ਸਕੂਲਾਂ 'ਚ ਗਿਆਰ੍ਹਵੀਂ ਜਮਾਤ 'ਚ ਦਾਖਲੇ ਲਈ ਤਿੰਨ ਕੌਂਸਲਿੰਗਾਂ ਦੇ ਬਾਵਜੂਦ ਛੇ ਹਜ਼ਾਰ ਦੇ ਕਰੀਬ ਸੀਟਾਂ ਖਾਲੀ ਰਹਿ ਗਈਆਂ ਨੇ। S C E R T Punjab ਦੇ ਡਾਇਰੈਕਟਰ ਨੇ ਸੂਬੇ ਦੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਤੇ ਐਸ ਓ ਈ ਦੇ ਮੁਖੀਆਂ ਨੂੰ ਪੱਤਰ ਲਿਖ ਕੇ ਪੰਦਰਾਂ ਜੁਲਾਈ ਤੱਕ ਇਹਨਾਂ ਸੀਟਾਂ ਦੇ ਦਾਖਲੇ S C E R T Punjab ਦੇ ਡਾਇਰੈਕਟਰ ਨੇ ਸੂਬੇ ਦੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਤੇ ਐਸ ਓ ਈ ਦੇ ਮੁਖੀ ਨੂੰ ਪੱਤਰ ਲਿਖ ਕੇ ਪੰਦਰਾਂ ਜੁਲਾਈ ਤੱਕ ਇਹਨਾਂ ਸੀਟਾਂ ਦੇ ਦਾਖਲੇ ਮੁਕੰਮਲ ਕਰਨ ਦੇ ਹੁਕਮ ਦਿੱਤੇ ਨੇ। ਪੰਜਾਬ ਸਰਕਾਰ ਨੇ ਸਰਕਾਰੀ ਸਕੂਲਾਂ 'ਚ ਨੌਵੀਂ ਜਮਾਤ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ ਪੜ੍ਹਦੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨੀਟ, ਜੇਈ, ਯੂਪੀਐਸਸੀ ਤੇ ਹੋਰ ਵੱਕਾਰੀ ਕੰਪੀਟੀਸ਼ਨਾਂ ਦੀ ਤਿਆਰੀ ਕਰਵਾਉਣ ਲਈ ਸੂਬੇ ਭਰ 'ਚ ਸਕੂਲ ਆਫ ਐਮੀਨੈਂਸ ਖੋਲ੍ਹੇ ਸੀ। ਸਰਕਾਰ ਇਹਨਾਂ ਸਕੂਲਾਂ 'ਚ ਪੜ੍ਹਦੇ ਵਿਦਿਆਰਥੀਆਂ ਨੂੰ ਵਧੀਆ ਕੁਆਲਿਟੀ ਦੀਆਂ ਵਰਦੀਆਂ, ਪ੍ਰਾਈਵੇਟ ਸਕੂਲਾਂ ਵਾਂਗ ਟਰਾਂਸਪੋਰਟ ਸਣੇ ਹੋਰ ਸਾਰੀਆਂ ਸਹੂਲਤਾਂ ਉਪਲਬਧ ਕਰਵਾ ਰਹੀ ਹੈ। ਸੂਬੇ ਭਰ ਦੇ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ 'ਚ ਗਿਆਰ੍ਹਵੀਂ ਜਮਾਤ 'ਚ ਦਾਖਲੇ ਲਈ ਪੰਦਰਾਂ ਹਜ਼ਾਰ ਇੱਕ ਸੌ ਚਾਰ ਸੀਟਾਂ ਰੱਖੀਆਂ ਗਈਆਂ ਸਨ। ਚਾਲੂ ਵਿੱਦਿਅਕ ਵਰ੍ਹੇ 'ਚ ਇਹਨਾਂ 'ਚੋਂ ਨੱਬੇ ਹਜ਼ਾਰ ਚੁਤਾਲੀ ਸੀਟਾਂ ਤੇ ਹੀ ਦਾਖਲੇ ਹੋ ਸਕੇ ਨੇ, ਜਦਕਿ ਛੇ ਹਜ਼ਾਰ ਸੱਠ ਸੀਟਾਂ ਹਾਲੇ ਵੀ ਖਾਲੀ ਨੇ। ਇਹਨਾਂ ਵਿੱਚੋਂ ਸਰਕਾਰੀ ਸਕੂਲਾਂ ਦੇ ਉਮੀਦਵਾਰਾਂ ਦੀਆਂ ਉਨਤਾਲੀ ਸੌ ਅੱਠ ਤੇ ਪ੍ਰਾਈਵੇਟ ਸਕੂਲਾਂ ਦੇ ਉਮੀਦਵਾਰਾਂ ਦੀਆਂ ਇੱਕੀ ਸੌ ਇਕਵੰਜਾ ਸੀਟਾਂ ਭਰਨੀਆਂ ਬਾਕੀ ਨੇ। ਮੌਜੂਦਾ ਸਥਿਤੀ ਨੂੰ ਦੇਖਦਿਆਂ ਡਾਇਰੈਕਟਰ ਐਸ ਸੀ ਆਰ ਟੀ ਪੰਜਾਬ ਨੇ ਸੂਬੇ ਦੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਅਤੇ ਐਸਓਈ ਦੇ ਮੁਖੀਆਂ ਨੂੰ ਪੱਤਰ ਲਿਖ ਕੇ ਪੰਦਰਾਂ ਜੁਲਾਈ ਤੱਕ ਇਹਨਾਂ ਸੀਟਾਂ ਦੇ ਦਾਖਲੇ ਮੁਕੰਮਲ ਕਰਨ ਦੇ ਹੁਕਮ ਦਿੱਤੇ ਨੇ। ਪੱਤਰ ਮੁਤਾਬਕ ਕੌਂਸਲਿੰਗ ਦੌਰਾਨ ਕਿਸੇ ਵੀ ਕੈਟਾਗਰੀ 'ਚ ਸੀਟਾਂ ਭਰਨ ਲਈ ਉਸੇ ਸਕੂਲ ਦਾ ਕੁਆਲੀਫਾਈਂਗ ਵਿਦਿਆਰਥੀ ਉਪਲਬਧ ਨਹੀਂ ਹੁੰਦਾ ਤਾਂ ਨਾਲ ਲੱਗਦੇ ਸਕੂਲ ਆਫ ਐਮੀਨੈਂਸ ਜਾਂ ਨਾਲ ਲੱਗਦੇ ਜ਼ਿਲ੍ਹੇ ਦੇ ਐਸਓਈ ਦੇ ਉਸੇ ਕੈਟਾਗਰੀ ਦੇ ਕੁਆਲੀਫਾਈਂਗ ਵਿਦਿਆਰਥੀ ਨੂੰ ਦਾਖਲਾ ਦਿੱਤਾ ਜਾਵੇ। ਇਹ ਵੀ ਕਿਹਾ ਗਿਆ ਹੈ ਕਿ ਇਹ ਸੀਟਾਂ ਉਸੇ ਸ਼੍ਰੇਣੀ ਤੋਂ ਭਰੀਆਂ ਜਾਣ ਜਿਸ ਲਈ ਇਹ ਰਾਖਵੀਆਂ ਨੇ। ਜੇਕਰ ਫਿਰ ਵੀ ਕਿਸੇ ਕਾਰਨ ਸੀਟਾਂ ਨਹੀਂ ਭਰੀਆਂ ਜਾਂਦੀਆਂ ਤਾਂ ਵੀਹ ਫੀਸਦੀ ਜਨਰਲ, ਚੁਰੰਜਾ ਫੀਸਦੀ ਐਸਸੀ ਅਤੇ ਛੱਬੀ ਫੀਸਦੀ ਬੀਸੀ ਕੈਟੇਗਰੀ ਚੋਂ ਸੀਟਾਂ ਭਰੀਆਂ ਜਾਣ। ਮਸਲਾ ਇਹ ਹੈ ਕਿ ਇੱਕ ਪਾਸੇ ਸਕੂਲ ਆਫ ਐਮੀਨੈਂਸ ਨੇ ਜਿੱਥੇ ਗਿਆਰ੍ਹਵੀਂ ਜਮਾਤ ਦੇ ਦਾਖਲਿਆਂ ਨਾਲ ਜੂਝ ਰਹੇ ਨੇ, ਉੱਥੇ ਹੀ ਸਕੂਲਾਂ ਇਹਨਾਂ ਸਕੂਲਾਂ 'ਚ ਅਧਿਆਪਕਾਂ ਦੀ ਵੱਡੀ ਘਾਟ ਹੈ। ਇਹ ਘਾਟ ਪੂਰਾ ਕਰਨ ਲਈ ਪੰਜਾਬ ਸਰਕਾਰ ਇੱਧਰ ਉੱਧਰ ਅਧਿਆਪਕਾਂ ਦੀ ਤੈਨਾਤੀ ਕਰਕੇ ਡੰਗ ਟਪਾ ਰਹੀ ਹੈ। ਸੀਟਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਨੌ ਸੌ ਸਤਾਸੀ ਸੀਟਾਂ ਜਨਰਲ ਕਲਾਸ ਲਈ ਨੇ। ਆਰਥਿਕ ਤੌਰ ਤੇ ਪਿਛੜੇ ਵਰਗਾਂ ਦੇ ਲਈ ਜਿਹੜੀਆਂ ਨੇਗੀਆਂ ਇੱਕ ਹਜ਼ਾਰ ਬਾਨਵੇਂ ਸੀਟਾਂ ਨੇ, ਪਿਛੜੀਆਂ ਸ਼੍ਰੇਣੀਆਂ ਦੇ ਲਈ ਚਾਰ ਸੌ ਇਕਤਾਲੀ, ਅਨੁਸੂਚਿਤ ਜਾਤੀਆਂ ਲਈ ਨੌ ਸੌ ਪੰਤਾਲੀ, ਜਿਹੜੇ ਸਰੀਰਕ ਵਿਕਲਾਂਗ ਨੇ ਉਹਨਾਂ ਲਈ ਚਾਰ ਸੌ ਚੁਤਾਲੀ, ਕੁੱਲ ਸੀਟਾਂ ਉਨਤਾਲੀ ਸੌ ਨੌ ਬਣਦੀਆਂ ਨੇ। ਇਸੇ ਤਰ੍ਹਾਂ ਨਾਲ ਹੀ ਜੇਕਰ ਪ੍ਰਾਈਵੇਟ ਸਕੂਲਾਂ ਦੀ ਗੱਲ ਕਰ ਲਈਏ, ਉੱਥੇ ਵੀ ਇਹੀ ਲਗਭਗ ਸਥਿਤੀ ਜਿਹੜੀ ਹੈ ਉਹ ਬਣੀ ਹੋਈ ਵਿਖਾਈ ਦਿੰਦੀ ਹੈ। ਤਾਂ ਕੁੱਲ ਮਿਲਾ ਕੇ ਜੇਕਰ ਦੇਖਿਆ ਜਾਵੇ, ਸਕੂਲ ਆਫ ਐਮੀਨੈਂਸ ਕਿਸ ਆਧਾਰ ਤੇ ਖੋਲ੍ਹਿਆ ਗਿਆ? ਆਮ ਆਦਮੀ ਪਾਰਟੀ ਦੇ ਖੁਦ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਪੁਰਾਣੇ ਸਕੂਲਾਂ ਨੂੰ ਕਲੀ ਪੋਚਾ ਕਰਕੇ ਇਹ ਸਕੂਲ ਤਿਆਰ ਕੀਤੇ ਗਏ, ਖੜ੍ਹੇ ਕੀਤੇ ਗਏ। ਜ਼ਿਆਦਾਤਰ ਇਹ ਉਹ ਸਕੂਲ ਸੀ ਜਿਨ੍ਹਾਂ ਦੇ ਰਿਜ਼ਲਟ ਪਹਿਲਾਂ ਹੀ ਬਹੁਤ ਚੰਗੇ ਸੀ, ਸਿੱਖਿਆ ਦੇ ਮਾਮਲੇ ਵਿੱਚ ਠੀਕ ਠਾਕ ਸੀ, ਅਧਿਆਪਕ ਪਹਿਲਾਂ ਪੂਰੇ ਸੀ, ਲੈਬ ਤੇ ਬਾਕੀ ਸੁਵਿਧਾਵਾਂ, ਕਲਾਸਰੂਮ ਵਰਗੀਆਂ ਸੁਵਿਧਾਵਾਂ ਜਿਹੜੀਆਂ ਪਹਿਲਾਂ ਮਿਲ ਰਹੀਆਂ ਸਨ। ਜ਼ਿਆਦਾਤਰ ਉਹ ਸਕੂਲ ਸੀ ਜਿਹੜੇ ਸ਼ਹਿਰੀ ਇਲਾਕਿਆਂ ਦੇ ਸਕੂਲ ਸੀ ਜਾਂ ਫਿਰ ਪੇਂਡੂ ਇਲਾਕਿਆਂ 'ਚ ਚੱਲਦੇ ਉਹ ਸਕੂਲ ਸੀ ਜਿੱਥੇ ਪਹਿਲਾਂ ਹੀ ਬੱਚਿਆਂ ਦੀ ਗਿਣਤੀ ਠੀਕ ਠਾਕ ਸੀ। ਉਹਨਾਂ ਸਕੂਲਾਂ ਦੇ ਨਾਲ ਪੰਗੇਬਾਜ਼ੀ ਕਰਕੇ ਸਕੂਲ ਆਫ ਐਮੀਨੈਂਸ ਖੋਲ੍ਹੇ ਗਏ। ਹੁਣ ਸੀਟਾਂ ਨਹੀਂ ਭਰ ਰਹੀਆਂ। ਆਖਿਰਕਾਰ ਨਵੀਂ ਸਿੱਖਿਆ ਨੀਤੀ ਤੇ ਵਰਲਡ ਬੈਂਕ ਦੀਆਂ ਤੇ ਜਿਹੜਾ ਵਿਸ਼ਵ ਵਪਾਰ ਸੰਗਠਨ ਦੀਆਂ ਜਿਹੜੀਆਂ ਨੀਤੀਆਂ ਨੂੰ ਫੋਲੋ ਕਰਕੇ ਭਗਵੰਤ ਮਾਨ ਸਰਕਾਰ ਸੂਬੇ ਦੀ ਸਿੱਖਿਆ ਨੀਤੀ ਨੂੰ ਕਿਸ ਪਾਸੇ ਲੈ ਕੇ ਜਾਣਾ ਚਾਹੁੰਦੀ ਹੈ ਕਿ ਬੱਚੇ ਨੂੰ ਅੱਠਵੀਂ ਤੋਂ ਬਾਅਦ ਇਹਨਾਂ ਗੱਲਾਂ ਦਾ ਬੋਧ ਆ ਜਾਂਦਾ ਹੈ ਕਿ ਉਸਨੇ ਕਿਸ ਪਾਸੇ ਵੱਲ ਜਾਣਾ ਹੈ। ਇਸ ਦਾ ਇਸ ਚੀਜ਼ ਦੀ ਪਰਖ ਦਾ ਪੈਮਾਨਾ ਭਗਵੰਤ ਮਾਨ ਸਰਕਾਰ ਨੇ ਕੀ ਲਾਇਆ ਹੈ ਕਿ ਪਹਿਲਾਂ ਵਾਲਾ ਸਿਸਟਮ ਹੈ ਜਿਹੜਾ, ਜਿਹਦੇ ਵਿੱਚ ਬੱਚੇ ਨੂੰ ਚੰਗੀ ਸਿੱਖਿਆ, ਅਧਿਆਪਕਾਂ ਦੀ ਘਾਟ ਪੂਰੀ ਕਰਕੇ, ਬੁਨਿਆਦੀ ਢਾਂਚਾ ਸਕੂਲਾਂ ਦਾ ਮੁਕੰਮਲ ਕਰਕੇ ਸਹੀ ਤਰੀਕੇ ਨਾਲ ਸਿੱਖਿਆ ਨਹੀਂ ਦਿੱਤੀ ਜਾ ਸਕਦੀ ਸੀ, ਇਸ ਦਾ ਮੁਲਾਂਕਣ ਕਿਸ ਪੱਧਰ ਤੇ ਕੀਤਾ ਗਿਆ ਹੈ, ਇਹ ਸਾਰੀਆਂ ਚੀਜ਼ਾਂ ਨੇ। ਫਿਲਹਾਲ ਭਗਵੰਤ ਮਾਨ ਸਰਕਾਰ ਦੇ ਕਈ ਡ੍ਰੀਮ ਪ੍ਰੋਜੈਕਟ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਇਹ ਵੀ ਸੀ। ਅਸੀਂ ਉਮੀਦ ਕਰਦੇ ਸੀ ਕਿ ਇਸ ਨੂੰ ਸੁਚੱਜੇ ਢੰਗ ਨਾਲ, ਚਲੋ ਜੇ ਸਰਕਾਰ ਚਲਾ ਰਹੀ ਹੈ ਤਾਂ ਚਲਾਇਆ ਜਾ ਜਾਵੇ, ਪਰ ਇਸ ਦੇ ਉੱਤੇ ਸਰਕਾਰ ਦੀ ਅਣਗਹਿਲੀਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਆਉਂਦੇ ਦਿਨਾਂ ਦੇ ਵਿੱਚ ਮੈਨੂੰ ਇੰਜ ਲੱਗਦਾ ਹੈ ਕਿ ਇਹ ਪ੍ਰੋਜੈਕਟ ਹੈ ਜਿਹੜਾ, ਇਹ ਵੀ ਦਮ ਤੋੜਦਾ ਵਿਖਾਈ ਦੇਵੇਗਾ, ਜਿਵੇਂ ਆਟਾ ਦਾਲ ਸਕੀਮ ਨੇ ਪਹਿਲੇ ਕੁਝ ਮਹੀਨਿਆਂ 'ਚ ਦਮ ਤੋੜ ਦਿੱਤਾ ਹੈ। ਸਕੂਲ ਆਫ ਐਮੀਨੈਂਸ ਦੀ ਥਾਂ ਤੇ ਹਰ ਇੱਕ ਸਕੂਲ ਨੂੰ, ਜਿਹੜਾ ਵੀ ਸਕੂਲ ਸਰਕਾਰ ਦੇ ਅਧਿਕਾਰ ਖੇਤਰ 'ਚ ਹੈ, ਜਿਹੜਾ ਸਕੂਲ ਕਹਿੰਦੀ ਹੈ ਸਰਕਾਰ ਕਿ ਇਹ ਸਾਡਾ ਹੈ, ਉਸ ਨੂੰ ਸਾਰੇ ਐਮੀਨੈਂਸ ਸਕੂਲਾਂ ਵਰਗਾ ਬਣਾਇਆ ਜਾਵੇ। ਹਰ ਬੱਚੇ ਨੂੰ, ਜਿਹੜਾ ਬੱਚਾ ਸਰਕਾਰੀ ਸਕੂਲ 'ਚ ਦਾਖਲਾ ਲੈ ਲੈਂਦਾ, ਉਹਦਾ ਅਧਿਕਾਰ ਬਣੇ ਕਿ ਜਿਹੜੀਆਂ ਸਕੂਲ ਸਹੂਲਤਾਂ ਐਮੀਨੈਂਸ ਸਕੂਲ 'ਚ ਨੇ, ਉਹ ਬਾਕੀ ਸਕੂਲਾਂ 'ਚ ਵੀ ਮਿਲਣ, ਉਸ ਨੂੰ ਵੀ ਮਿਲਣ ਅਤੇ ਉਹ ਵੀ ਉਹਨਾਂ ਦੇ ਬਰਾਬਰ ਦੌੜ ਸਕੇ। ਜੇਕਰ ਤੁਸੀਂ ਕੁਝ ਕੁ ਲੋਕਾਂ ਨੂੰ ਵਿਸ਼ੇਸ਼ ਸਹੂਲਤਾਂ ਦੇ ਕੇ ਰੇਸ 'ਚ ਅੱਗੇ ਖੜਾ ਕਰ ਦੇਵੋਗੇ ਤੇ ਉਹ ਸੁਭਾਵਿਕ ਜੀ ਗੱਲ ਹੈ ਕਿ ਉਹ ਪਹਿਲੇ ਨੰਬਰ ਤੇ ਹੀ ਆਉਣਗੇ। ਜਿਹੜੇ ਲੋਕਾਂ ਨੂੰ ਸਹੂਲਤਾਂ ਉਹਨਾਂ ਦੇ ਬਰਾਬਰ ਨਹੀਂ ਮਿਲਣਗੀਆਂ ਤੇ ਤੁਸੀਂ ਕਹੋਗੇ ਕਿ ਉਹਨਾਂ ਦੇ ਬਰਾਬਰ ਰੇਸ 'ਚ ਦੌੜਨ, ਤਾਂ ਉਹ ਜਿਹੜਾ ਹੈ ਮੁਕਾਬਲਨ ਕਾਫੀ ਔਖਾ ਹੋ ਜਾਂਦਾ ਹੈ। ਦੇਖਦੇ ਹਾਂ ਕਿ ਮਾਨ ਸਰਕਾਰ ਇਸ ਪ੍ਰੋਜੈਕਟ ਨੂੰ ਕਿਵੇਂ ਦੁਬਾਰਾ ਲੀਹ ਤੇ ਲੈ ਕੇ ਆਉਂਦੀ ਆ। ਫਿਲਹਾਲ ਇਹ ਲੀਹ ਤੋਂ ਉਤਰਦਾ ਹੋਇਆ ਵਿਖਾਈ ਦਿੰਦਾ ਹੈ।